ਇੱਕ ਚਾਬੀ ਵਾਲਾ ਖਿਡੌਣਾ ਹੁੰਦਾ, ਦੂਜੀਆਂ ਇਹ ਹੋ ਗਈ, ਜਿਵੇਂ ਚਾਬੀ ਤੇ ਛੱਡਿਆ ਹੁੰਦਾ, ਦੋਨਾਂ ਨੂੰ ਇਹ ਛੱਡਿਆ ਹੁੰਦਾ ਗਾ। ਉਹਦੇ ਇੱਕ ਨੀਚੇ ਬੈਠੀ ਹੈਗੀ, ਉਹ ਆਪਦਾ ਖਾਣਾ ਖਾ ਰਹੀ ਹੈ, ਉਹਨੂੰ ਨਵ੍ਹਾਇਆ ਸੀ, ਲਿੱਬੜ ਗਈ। ਆਹ ਜਿਹੜੀ ਉੱਪਰ ਹੈ ਮਾਂ ਦੀ ਧੀ ਨਾ, ਇਹਨੇ ਆਪਦਾ ਸਰੀਰ ਨਹੀਂ ਦੇਖਣਾ ਮੇਰੇ ਤੇ ਉਹ 'ਚ ਕਿੰਨਾ ਫਰਕ ਆ। ਜਰਮਨ ਨੂਰੀ ਖੜ੍ਹੀ ਹੈਗੀ ਤੇ ਉਹਦੇ ਨਾਲ ਪੰਗੇ ਲਊਗੀ ਜਾ ਕੇ ਵੀ ਉਹ ਵਿਚਾਰੀ ਚੁੱਪ ਕਰਕੇ ਅੰਦਰ ਚਲੀ ਜਾਂਦੀ ਵੀ ਇੱਕ ਪੰਜੇ ਦੀ ਮਾਰ ਆ, ਮਰ ਮੁਰ ਜਾਊਗੀ। ਆਹ ਮੰਜਾ ਸੀ, ਮੈਂ ਆਪਣੇ ਲਈ ਡਾਹਿਆ ਸੀਗਾ ਵੀ ਚੱਲ ਦੋ ਘੜੀ ਮੈਂ ਆਰਾਮ ਕਰੂੰਗਾ। ਕਿੱਥੇ, ਨਾ ਇਹਨਾਂ ਨੇ ਆਰਾਮ ਕਰਨਾ, ਨਾ ਮੈਨੂੰ ਕਰਨ ਦੇਣਾ। ਜਿਉਂ ਸਵੇਰ ਤੋਂ ਲੈ ਕੇ ਇਹਨਾਂ ਨੇ ਇੰਨੀ ਤਬਾਹੀ ਲਿਆਉਣੀ ਹੈਗੀ, ਹਨੇਰੀ ਲਿਆ ਦਿੰਦੇ ਨੇ। ਆਹ ਨਾਲ ਪਹਿਲਾਂ ਤਾਂ ਇਕੱਲੀ ਸੀ ਟਿੱਡੀ ਜਿਹੀ ਹੈਗੀ, ਇਹ ਉਹਦੇ ਨਾਲ ਪੰਗੇ ਲੈਂਦੀ ਹੈਗੀ। ਫਿਰ ਜਦੋਂ ਐਂ ਲੈਂਦੀ ਆ, ਜ਼ਿਆਦਾ ਮਾਂ ਤਪ ਜਾਂਦੀ ਹੈ, ਫਿਰ ਤਾਂ ਜਿਉਂ ਮਾਰਦੀ ਤੇ ਦੰਦ ਫਿਰ ਹਟਦੀ ਹੈਗੀ। ਮੰਜੇ ਤੇ ਚੜ੍ਹ ਗਈ। ਆਹ ਦੇਖ, ਰਾਤ ਹੋ ਗਈ ਹੈਗੀ, ਡੱਡੂ ਨਾਲ ਪੰਗੇ ਲਈ ਜਾਂਦੀ ਹੈ। ਪਹਿਲਾਂ ਨੂਰੀ ਨਾਲ ਪੰਗੇ ਲਏ, ਫਿਰ ਆਹ ਟਿੱਡੀ ਨਾਲ, ਤੇ ਆਹ ਲਿਫਾਫਾ ਚੱਕੀ ਫਿਰਦੀ, ਅੰਦਰੋਂ ਰਸੋਈ 'ਚ ਲਿਫਾਫਾ ਕੱਢ ਲਿਆਉਂਦੀ ਹੈਗੀ। ਆਹ ਦੇਖ ਡੱਡੂ ਨਾਲ, ਡੱਡੂ ਨਾਲ ਪਤਾ ਨਹੀਂ ਕੀ ਵੈਰ ਆ ਗਿਆ। ਉਹ ਤੁਰਦਾ ਨਹੀਂ ਹੈਗਾ, ਜਦੋਂ ਨਹੀਂ ਤੁਰਦਾ ਫਿਰ ਉਹਨੂੰ ਪਾਂਚੇ ਮਾਰਨਗੇ। ਦੇਖੀਂ, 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 ਇਹ ਪਾਂਚੇ ਮਾਰੂਗੀ ਜਦੋਂ ਤੁਰੂਗਾ। ਉਹ ਦੇਖੋ ਵੀ ਤੁਰ, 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 ਵੀ ਗਾਹਾਂ ਤੁਰ, ਤੁਰ। ਦੇਖ, ਦੇਖ, ਇਹਨਾਂ ਨੂੰ ਪਤਾ ਨਹੀਂ ਕੀ ਇਹੋ ਜਿਹੇ ਨਮੂਨੇ ਲੱਭਦੇ ਨੇ ਖੇਡਣ ਦੇ ਲਈ ਨਾ, ਹੱਦੋਂ ਵੱਧ। ਤੇ ਆਹ ਦੇਖ ਲਾ ਹੁਣ, ਨਾ ਬਾਹਰੇ ਕੋਈ ਹੈਗਾ, ਨਾ ਵਾਸਤਾ ਹੈਗਾ, ਐਂ ਮੂੰਹ ਚੱਕ ਲੈਣਗੇ, ਪਤਾ ਨਹੀਂ ਕੀ ਹੁੰਦਾ ਬਾਹਰੇ, ਕੀ ਨਹੀਂ ਹੈਗਾ। ਹੁਣ ਉਹਨੂੰ ਲੱਭਦੀ ਆ, ਉਹ ਵਿਚਾਰਾ ਲੁਕ ਗਿਆ ਹੋਊਗਾ ਵੀ ਇਹਨਾਂ ਤਾਂ ਮੇਰਾ ਜਾਨ ਕੱਢ ਦੇਣੀ, ਵੀ ਮੈਂ ਤਾਂ ਇਹਨਾਂ ਤੋਂ ਖਹਿੜਾ ਛੁਡਾਵਾਂ। ਉਹ ਦੇਖੋ, ਦੇਖੋ, ਹਜੇ ਵੀ ਨਹੀਂ ਹਟਦੀ ਹੈਗੀ। ਜਿਹੜੇ।